ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਖੀ ਚੱਲ ਰਹੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ। ਸੋ ਸਾਧ ਸੰਗਤ ਜੀ, ਜੋ ਵੀ ਵੀਰ ਭੈਣ ਇਸ ਚੈਨਲ ਤੇ ਨਵੇਂ ਹਨ, ਉਹ ਸਾਖੀ ਦੀ ਲੜੀ ਨੂੰ ਜੋੜਨ ਵਾਸਤੇ ਪਿਛਲੀ ਸਾਖੀ ਨੂੰ ਜ਼ਰੂਰ ਸਰਵਣ ਕਰ ਲੈਣ ਤੇ ਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ। ਸੋ ਸਾਧ ਸੰਗਤ ਜੀ, ਆਓ ਗੁਰੂ ਜੀ ਦਾ ਓਟ ਆਸਰਾ ਲੈਂਦੇ ਹੋਏ ਸਾਖੀ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਹਉਮੈ ਦੀ ਜੜ੍ਹ ਨੂੰ ਵੀ ਗੁਰੂ ਜੀ ਪ੍ਰਤੱਖ ਦਿਖਲਾ ਪੁੱਟ ਰਹੇ ਸਨ ਤੇ ਸੰਗਤ ਨੂੰ ਮਹਾਨ ਘਟਨਾ ਲਈ ਤਿਆਰ ਕਰ ਰਹੇ ਸਨ। ਇੱਕ ਦਿਨ ਜਦ ਕੁਝ ਸਿੱਖ ਪ੍ਰਸ਼ਨ ਕੀਤਾ, ਮਹਾਰਾਜ, ਕੁਝ ਸਿੱਖ ਆਪ ਜੀ ਦੇ ਨਿਕਟ ਵੀ ਰਹਿੰਦੇ ਹਨ, ਪਰ ਫਿਰ ਵੀ ਉਹਨਾਂ ਤੇ ਕੋਈ ਪ੍ਰਭਾਵ ਨਹੀਂ ਦਿਸਦਾ। ਪਰ ਭਾਈ ਜੱਗਾ ਸਿੰਘ ਵਰਗੇ ਪ੍ਰੇਮ ਵਿੱਚ ਗੜੂੰਦ ਰਹਿੰਦੇ ਹਨ, ਭਾਵੇਂ ਉਹਨਾਂ ਨੂੰ ਕੋਈ ਖਾਸ ਆਦਰ ਨਹੀਂ ਮਿਲਦਾ। ਆਪ ਜੀ ਨੇ ਇੱਕ ਪੱਥਰ ਤੇ ਇੱਕ ਪਤਾਸਾ ਸਵਾਲ ਕਰਨ ਵਾਲੇ ਸਿੱਖ ਨੂੰ ਦਿੱਤਾ ਤੇ ਪਾਣੀ ਦੇ ਭਰੇ ਹੋਏ ਮਟਕੇ ਵਿੱਚ ਰੱਖ ਆਵੇ ਆਖਿਆ। ਉਹ ਪੱਥਰ ਤੇ ਪਤਾਸਾ ਰੱਖ ਕੇ ਵਾਪਸ ਆਇਆ। ਥੋੜ੍ਹੀ ਦੇਰ ਬਾਅਦ ਗੁਰੂ ਜੀ ਨੇ ਪੱਥਰ ਨੂੰ ਪਾਣੀ ਵਿੱਚੋਂ ਕੱਢ ਲਿਆਉਣ ਲਈ ਕਿਹਾ। ਸਿੱਖਾਂ ਨੇ ਕੱਢ ਆਂਦਾ। ਫਿਰ ਫਰਮਾਇਆ, ਉਹ ਪਤਾਸਾ ਵੀ ਲੈ ਆ। ਉਸ ਬੇਨਤੀ ਕੀਤੀ, ਮਹਾਰਾਜ, ਪਤਾਸਾ ਤਾਂ ਘੁਲ ਗਿਆ, ਉਸ ਦੀ ਹੋਂਦ ਮਿਟ ਗਈ ਹੈ। ਤਾਂ ਮਹਾਰਾਜ ਨੇ ਫਰਮਾਇਆ, ਇਸੇ ਤਰ੍ਹਾਂ ਕਈ ਗੁਰੂ ਸਰੋਵਰ ਵਿੱਚ ਵੀ ਹਉਮੈ ਦੇ ਪੱਥਰ ਬਣੇ ਰਹਿੰਦੇ ਹਨ। ਹਉਮੈ ਉਹਨਾਂ ਦਾ ਪਿੱਛਾ ਛੱਡਦੀ ਹੀ ਨਹੀਂ ਤੇ ਉਹ ਵੀ ਇਸ ਤੋਂ ਪਰੇ ਨਹੀਂ ਹੁੰਦੇ। ਦੂਜੇ ਪਤਾਸਾ ਰੂਪ ਸਿੱਖ ਗੁਰੂ ਬਚਨਾਂ ਤੇ ਸਭ ਕੁਝ ਵਾਰਨੇ ਕਰ ਦਿੰਦਾ ਹੈ ਅਤੇ ਨਿੱਕੀ ਹਸਤੀ ਮਿਟਾ ਕੇ ਵੱਡੀ ਹਸਤੀ ਦਾ ਹਿੱਸਾ ਬਣ ਜਾਂਦਾ ਹੈ। ਗੁਰੂ ਜੀ ਐਸੀ ਛੋਟੀਆਂ-ਛੋਟੀਆਂ ਉਦਾਹਰਨਾਂ ਦੇ ਕੇ ਸੰਗਤ ਨੂੰ ਸਮਝਾਉਂਦੇ ਰਹਿੰਦੇ ਸਨ। ਸੰਗਤ ਉਸ ਦਿਨ ਬਹੁਤ ਹੀ ਹੈਰਾਨ ਹੋਈ ਜਦ ਗੁਰੂ ਜੀ ਆਪੂ ਇੱਕ ਸਿੱਖ ਦੇ ਅਕਾਲ ਚਲਾਣਾ ਕਰਨ ਤੇ ਉਸ ਦੇ ਘਰ ਪਹੁੰਚੇ ਤੇ ਅਸੀਸ ਦਿੱਤੀ। ਅਸੀਸ ਦੇ ਸ਼ਬਦ ਹਨ, ਜਾਓ ਸੁਪੁੱਤ, ਅਕਾਲ ਪੁਰਖ ਦੇ ਚਰਨਾਂ ਵਿੱਚ ਵਾਸਾ ਪਾਓ।
ਧੰਨ ਜਨਮ ਸਫਲ ਆਉਣਾ। ਕਿਸੇ ਪਾਸ ਖੜ੍ਹੇ ਨੇ ਪੁੱਛਿਆ ਕਿ ਇਸ ਸਿੱਖ ਦੀ ਇਤਨੀ ਕਦਰ ਕਿਉਂ ਕੀਤੀ ਗਈ? ਤਾਂ ਦੂਜੇ ਸਿੱਖ ਨੇ ਦੱਸਿਆ ਕਿ ਇਤਨੀ ਕਦਰ ਇਸ ਲਈ ਕੀਤੀ ਗਈ ਹੈ ਕਿ ਇਹ ਸਿੱਖ ਕਿਰਤ ਕਰਕੇ ਪ੍ਰਸ਼ਾਦਾ ਛਕਦਾ ਸੀ ਅਤੇ ਰਹਿੰਦਾ ਸਮਾਂ ਸੰਗਤਾਂ ਦੀ ਸੇਵਾ ਵਿੱਚ ਖਰਚ ਕਰਦਾ ਸੀ। ਪਰਦੇਸੀ ਸਿੱਖ ਦੀ ਕੋਈ ਲੋੜ ਹੋਵੇ, ਇਸ ਨੇ ਹੀ ਪੂਰਿਆਂ ਕਰਨੀ। ਗਰੀਬਾਂ ਦੇ ਅੰਨ ਬਸਤਰ ਦਾ ਫਿਕਰ ਵੀ ਇਹ ਦੌੜ ਕੇ ਕਰਦਾ ਸੀ। ਬਿਮਾਰਾਂ ਨੂੰ ਦਵਾ ਦਾਰੂ ਪਹੁੰਚਾਉਂਦਾ ਸੀ। ਨੇਤਰਹੀਣਾਂ ਦੀ ਸੇਵਾ ਉਚੇਚ ਕਰਕੇ ਕਰਦਾ ਸੀ। ਫਿਰ ਕਿਸੇ ਨੂੰ ਰਾਗ ਵਿੱਦਿਆ, ਕਿਸੇ ਨੂੰ ਅਰਥ ਸਿਖਲਾ ਕੇ ਪੈਰਾਂ ਤੇ ਖੜ੍ਹਾ ਕਰ ਦਿੰਦਾ ਸੀ। ਧੰਨ ਗੁਰੂ ਗੋਬਿੰਦ ਸਿੰਘ ਹੈ ਜਿਨ੍ਹਾਂ ਐਸੇ ਕਿਰਤੀ ਧਰਮੀ ਰੂਹ ਵਾਲੇ ਬੰਦੇ ਪੈਦਾ ਕੀਤੇ। ਉਤਸ਼ਾਹੀ, ਖੁੱਲ੍ਹੇ ਦਿਲਾਂ ਵਾਲੇ, ਖਿੜੇ ਮੱਥੇ, ਦਿਲੋਂ ਸਾਈਂ ਨਾਲ ਜੁੜੇ, ਨੈਣੋਂ ਕੁਦਰਤ ਨਾਲ ਮਿਲੇ, ਸੱਚੇ ਸੁੱਚੇ ਪੁਰਸ਼ ਰਚੇ। ਅਨੰਦਪੁਰ ਵਿੱਚ ਰੌਣਕਾਂ ਲੱਗੀਆਂ ਹੋਈਆਂ ਸਨ ਤੇ ਗੁਰੂ ਪਾਤਸ਼ਾਹ ਪਾਸ ਹਰ ਜਾਤ ਧਰਮ ਦੇ ਸਿਪਾਹੀ ਯੋਧੇ ਪੁੱਜ ਰਹੇ ਸਨ। ਕੁਝ ਨੌਕਰੀ ਵੀ ਕਰਦੇ ਸਨ ਤੇ ਉਹਨਾਂ ਨੂੰ ਰੋਜ਼ੀਨਾ ਦਿੱਤਾ ਜਾਂਦਾ ਸੀ। ਇਸੇ ਤਰ੍ਹਾਂ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਫੌਜਾਂ ਹੋ ਗਈਆਂ ਸਨ। ਸੰਗਤ ਜੀ, ਪੰਥ ਸਾਜਣ ਲਈ ਸਾਰੀ ਸਮੱਗਰੀ ਤਿਆਰ ਸੀ। ਬੰਸਾਵਲੀ ਨਾਮਾ ਦਾ ਲਿਖਾਰੀ ਲਿਖਦਾ ਹੈ ਕਿ ਸੰਮਤ ਸਤਾਰਾਂ ਸੌ ਇਕਵੰਜਾ ਆਰੰਭ ਹੁੰਦੇ ਹੀ ਗੁਰੂ ਜੀ ਪੰਥ ਜੁਦਾ ਕਰਨ ਦੀਆਂ ਵਿਉਂਤਾਂ ਬਣਾਉਣ ਲੱਗ ਪਏ ਸਨ। ਉਸੇ ਸਾਲ ਕੇਸ ਰੱਖਣ ਤੇ ਹਜਾਮਤ ਨਾ ਕਰਾਉਣ ਦੇ ਹੁਕਮਨਾਮੇ ਭੇਜ ਦਿੱਤੇ ਸਨ। ਕੜਾ ਪਹਿਨਣ ਦਾ ਹੁਕਮ ਤੇ ਤੁਰਕਣੀ ਨਾਲ ਸੰਗ ਨਾ ਕਰਨ ਦੀ ਚੇਤਾਵਨੀ ਦੇ ਚੁੱਕੇ ਸਨ। ਅਨੰਦਪੁਰ ਦੀ ਸ਼ਸਤਰ ਪਹਿਨਣ ਪੁੱਜਣ ਦੀ ਆਗਿਆ ਵੀ ਕਰ ਚੁੱਕੇ ਸਨ। ਹੁਣ ਸਿਰਫ ਰਸਮੀ ਤੌਰ ਤੇ ਐਲਾਨ ਕਰਨ ਦੀ ਲੋੜ ਸੀ ਅਤੇ ਰਹਿਤ ਨੂੰ ਦ੍ਰਿੜ ਕਰਾਉਣਾ ਸੀ। ਇੱਕ ਆਖਰੀ ਚੋਟ ਬ੍ਰਾਹਮਣਾਂ ਤੇ ਮਾਰਨੀ ਵੀ ਜ਼ਰੂਰੀ ਸੀ। ਸੰਨ ਸੋਲਾਂ ਸੌ ਅਠਾਨਵੇਂ ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬ੍ਰਾਹਮਣ ਭੋਜ ਕੀਤਾ। ਬ੍ਰਾਹਮਣ ਭੋਜ ਦਾ ਨਾਂ ਸੁਣਦੇ ਹੀ ਬ੍ਰਾਹਮਣ ਸ਼੍ਰੇਣੀ ਨੇ ਇਹੀ ਸਮਝਿਆ ਕਿ ਗੁਰੂ ਜੀ ਉਹਨਾਂ ਨੂੰ ਪਹਿਲ ਦੇਣਗੇ। ਉਹਨਾਂ ਦੇ ਕੋਸ਼ ਵਿੱਚ ਬ੍ਰਾਹਮਣ ਭੋਜ ਦੇ ਅਰਥ ਹੀ ਬ੍ਰਾਹਮਣ ਦੀ ਸੇਵਾ ਸਨ। ਸੰਗਤ ਜੀ, ਭਾਵੇਂ ਗੁਰੂ ਅਰਜਨ ਦੇਵ ਜੀ ਨੇ ਵੀ ਇਹਨਾਂ ਤੇ ਕਰਾਰੀ ਚੋਟ ਉਸ ਵੇਲੇ ਮਾਰੀ ਸੀ ਜਿਸ ਵੇਲੇ ਦਰਬਾਰ ਸਾਹਿਬ ਦੀ ਉਸਾਰੀ ਸੰਪੂਰਨ ਹੋਈ ਸੀ। ਕੁਝ ਲੋਕਾਂ ਉਸ ਵੇਲੇ ਸੁਝਾਅ ਦਿੱਤਾ ਸੀ ਕਿ ਪਹਿਲਾ ਥਾਲ ਕਿਸੇ ਬ੍ਰਾਹਮਣ ਨੂੰ ਭੇਜਿਆ ਜਾਏ, ਪਰ ਗੁਰੂ ਜੀ ਨੇ ਹਮਰਾ ਪੁਰੋਹਿਤ ਭਾਈ ਬੰਨੋ, ਸਾਧ ਸੰਗਤ ਤੁਮ ਸਤ ਘਰ ਮੰਨੋ ਆਖ ਕੇ ਸਭ ਨੂੰ ਅਵਾਕ ਕਰ ਦਿੱਤਾ ਸੀ ਅਤੇ ਰੁਤਬੇ ਦੀ ਚੇਤੰਨਤਾ ਤੇ ਕਰਾਰੀ ਸੱਟ ਮਾਰੀ ਸੀ। ਹੁਣ ਵੀ ਇਸ ਖਿਆਲ ਨਾਲ ਬ੍ਰਾਹਮਣ ਇਕੱਠੇ ਹੋਏ। ਲੰਗਰ ਦੇ ਸਮੇਂ ਗੁਰੂ ਜੀ ਨੇ ਉਹਨਾਂ ਨੂੰ ਨਾ ਬੁਲਾਇਆ ਅਤੇ ਲੰਗਰ ਛਕਾ ਦਿੱਤਾ। ਉਹਨਾਂ ਵਿੱਚੋਂ ਕੁਝ ਗੁੱਸੇ ਵਿੱਚ ਗੁਰੂ ਜੀ ਕੋਲ ਆਏ ਤੇ ਨਾ ਬੁਲਾਏ ਜਾਣ ਤੇ ਗੁੱਸਾ ਕੀਤਾ ਅਤੇ ਆਪਣਾ ਹੱਕ ਜਤਾਇਆ। ਮਹਾਰਾਜ ਸਿਰਫ ਮੁਸਕਰਾਉਂਦੇ ਰਹੇ ਤੇ ਇਤਨਾ ਹੀ ਕਿਹਾ, ਮਿਸਰ ਜੀ ਗੁੱਸੇ ਨਾ ਹੋਵੋ, ਤੁਹਾਡੀ ਯਾਦ ਹੀ ਭੁੱਲ ਗਈ। ਯਾਦ ਉਸੇ ਦੀ ਭੁੱਲਦੀ ਹੈ ਜਿਸ ਦੀ ਲੋੜ ਨਾ ਹੋਵੇ। ਸੋ ਬ੍ਰਾਹਮਣ ਦੀ ਹੁਣ ਇਸ ਸਿੱਖੀ ਦੇ ਦਰ ਤੇ ਲੋੜ ਨਹੀਂ ਹੈ। ਸਿੱਖ ਦੀ ਮਹੱਤਤਾ ਦ੍ਰਿੜਾਉਂਦੇ ਹੋਏ ਫਰਮਾਇਆ ਕਿ ਬ੍ਰਾਹਮਣ ਸਦੀਆਂ ਤੋਂ ਲੋਕਾਂ ਤੇ ਜੂਲਾ ਪਾ ਕੇ ਰਾਜ ਕਰੀ ਜਾਂਦਾ ਸੀ। ਇਸ ਨੇ ਆਪਣੀ ਮਨਮਾਨੀ ਕਰ ਲਈ ਹੈ। ਹੁਣ ਲੇਖੇ ਗੁਰੂ ਨੇ ਮੁਕਾ ਦਿੱਤੇ ਹਨ। ਹੁਣ ਕੋਈ ਰਾਖਵਾਂ ਅਧਿਕਾਰ ਇਹਨਾਂ ਬ੍ਰਾਹਮਣਾਂ ਦਾ ਸਿੱਖ ਧਰਮ ਵਿੱਚ ਨਹੀਂ ਹੈ। ਸੰਗਤ ਜੀ, ਫਿਰ ਫਰਮਾਇਆ, ਜੋ ਦੀਨ ਦੁਖੀ ਦੀ ਸੇਵਾ ਲਈ ਆਪਣਾ ਤਨ ਮਨ ਵਾਰਦੇ ਹਨ, ਉਹ ਹੀ ਸੇਵਾ ਕਰਵਾਉਣ ਦੇ ਅਧਿਕਾਰੀ ਹਨ। ਇਹਨਾਂ ਨੂੰ ਪਹਿਲ ਦਿੱਤੀ ਕਿਉਂਕਿ ਇਹਨਾਂ ਦੀ ਸਹਾਇਤਾ ਨਾਲ ਹੀ ਯੁੱਧ ਜਿੱਤੇ ਹਨ। ਜਦ ਬ੍ਰਾਹਮਣਾਂ ਨੇ ਐਸੇ ਵਾਕ ਸੁਣੇ ਤਾਂ ਹੋਰ ਸਟਪਟਾਏ ਤੇ ਗੁੱਸੇ ਵਿੱਚ ਉੱਥੋਂ ਚਲੇ ਗਏ। ਉਹ ਇਹ ਜਾਣ ਗਏ ਕਿ ਹੁਣ ਉਹਨਾਂ ਦੇ ਹੱਥ ਕੁਝ ਨਹੀਂ ਰਿਹਾ। ਸੰਗਤ ਜੀ, ਬ੍ਰਾਹਮਣਾਂ ਤੇ ਆਖਰੀ ਪੱਕੀ ਸੱਟ ਮਾਰਨ ਲਈ ਸੋਲਾਂ ਸੌ ਅਠਾਨਵੇਂ ਦੀ ਵਿਸਾਖੀ ਨੂੰ ਕਛਹਿਰਾ ਧਾਰਨ ਦਾ ਹੁਕਮ ਵੀ ਦਿੱਤਾ। ਕਛਹਿਰਾ ਇਸ ਗੱਲ ਦਾ ਚਿੰਨ੍ਹ ਹੈ ਕਿ ਸਿੱਖ ਸਭਨਾਂ ਤੋਂ ਨਿਆਰਾ ਹੈ ਤੇ ਇਹ ਕਿਸੇ ਦੀ ਰੀਤ ਨਹੀਂ ਅਪਣਾਉਂਦਾ। ਇਸ ਦੀ ਆਪਣੀ ਮਰਿਆਦਾ ਹੈ। ਵਿਪਰਨ ਦੀ ਰੀਤ ਇਸ ਛੱਡ ਦਿੱਤੀ ਹੈ। ਹਵਨ ਕਰਦੇ ਵੇਦ ਪਾਠ ਦੀਆਂ ਹੋਰ ਸ਼ਰਤਾਂ ਵਿੱਚ ਇੱਕ ਵੱਡੀ ਸ਼ਰਤ ਇਹ ਹੈ ਕਿ ਵੇਦੀ ਤੇ ਚੜ੍ਹਨ ਵੇਲੇ ਅਣਸੀਤਾ ਕੱਪੜਾ ਨਾ ਪਹਿਨਿਆ ਜਾਵੇ ਅਤੇ ਫਿਰ ਹਰ ਪ੍ਰਾਣੀ ਲਈ ਜੱਗ ਕਰਾਉਣਾ ਜ਼ਰੂਰੀ ਹੈ। ਜਿੱਥੇ ਵੇਦ ਪਾਠ ਨਹੀਂ ਹੋ ਸਕਦਾ ਜਦ ਤੱਕ ਅਣਸੀਤਾ ਕੱਪੜਾ ਨਾ ਪਾਇਆ ਜਾਏ ਅਤੇ ਕਛਹਿਰਾ ਬਣ ਨਹੀਂ ਸਕਦਾ ਜਦ ਤੱਕ ਸੀਤਾ ਨਾ ਜਾਏ। ਕਛਹਿਰਾ ਹਰ ਵੇਲੇ ਰੱਖਣਾ ਹੈ।
ਤਾਂ ਕਿ ਸਿੱਖ ਕਦੇ ਵਿਪਰਨ ਦੀ ਰੀਤ ਨਾ ਅਪਣਾ ਲਏ। ਇਹ ਵੀ ਯਾਦ ਰਹੇ, ਜਦ ਗੁਰੂ ਜੀ ਨੇ ਪਹਾੜੀ ਰਾਜਿਆਂ ਨੂੰ ਅੰਮ੍ਰਿਤ ਛਕਣ ਲਈ ਪ੍ਰੇਰਨਾ ਕੀਤੀ ਸੀ ਤਾਂ ਉਹਨਾਂ ਦੀ ਸ਼ਰਤ ਇਹ ਸੀ ਕਿ ਉਹ ਕਛਹਿਰੇ ਦੇ ਧਾਰਨੀ ਨਹੀਂ ਹੋਣਗੇ ਤੇ ਦੂਜੇ ਉਹਨਾਂ ਲਈ ਵੱਖਰਾ ਅੰਮ੍ਰਿਤ ਤਿਆਰ ਕੀਤਾ ਜਾਏ। ਇਹ ਕਹਿ ਕੇ ਆਪਣੇ ਵੱਲੋਂ ਉਸ ਵੇਦਕ ਮੰਤਰ ਤੇ ਪਹਿਰਾ ਦੇ ਰਹੇ ਸਨ ਕਿ ਹੋਰ ਲੋਕਾਂ ਨਾਲ ਇਹ ਪੰਗਤ ਵਿੱਚ ਬੈਠ ਕੇ ਖਾਣ ਨਾਲ ਭਿੱਟ ਜਾਈਦਾ ਹੈ। ਗੁਰੂ ਜੀ ਨੇ ਤਾਂ ਇੱਥੋਂ ਤੱਕ ਹੁਕਮ ਕਰ ਦਿੱਤਾ ਸੀ, ਚਾਰੇ ਬਰਨ ਏਕ ਹੈ ਭਾਈ, ਗੁਰ ਕਾ ਨਾਤਾ ਚੌਂ ਬਰਨਾਂ ਨੂੰ ਇੱਕੋ ਜਿਹਾ ਹੈ, ਇਸ ਲਈ ਵਿਕਲਪ ਨਹੀਂ ਕੋਈ। ਸਾਧ ਸੰਗਤ ਜੀ, ਦਸਮ ਪਿਤਾ ਜੀ ਇਹ ਦੇਖ ਰਹੇ ਸਨ ਕਿ ਸਿੱਖਾਂ ਵਿੱਚ ਰਹਿਤ ਮਰਿਆਦਾ ਠੀਕ ਪ੍ਰਚਲਿਤ ਹੋ ਗਈ ਹੈ ਅਤੇ ਸਿੱਖ ਰਹਿਤ ਦਾ ਪ੍ਰਚਾਰ ਕਰ ਰਹੇ ਹਨ, ਪਰ ਐਸਾ ਰੂਪ ਮਿੱਥਣ ਦੀ ਲੋੜ ਹੈ ਜਿਸ ਵਿੱਚ ਕੋਈ ਉਕਾਈ ਨਾ ਹੋਵੇ। ਤੇਈ ਸਾਲ ਤੋਂ ਦਸ਼ਮੇਸ਼ ਜੀ ਆਪ ਆਪਣੇ ਪਿਛਲੇ ਦੋ ਸੌ ਤੀਹ ਸਾਲਾਂ ਤੋਂ ਗੁਰੂ ਸਾਹਿਬਾਨ ਕੌਮ ਉਸਾਰੀ ਦੇ ਹੀ ਕੰਮ ਕਰਨ ਲੱਗੇ ਹੋਏ ਸਨ। ਸਾਰੀ ਕੌਮ ਸ਼ਸਤਰਬੱਧ ਤੇ ਅਕੇਸ ਹੋ ਗਈ ਸੀ। ਮਹਾਰਾਜ ਦੇ ਭੇਜੇ ਹੁਕਮਨਾਮੇ ਇਸ ਪਾਸੇ ਦਾ ਪ੍ਰਗਟਾਵਾ ਕਰਦੇ ਹਨ। ਗੁਰੂ ਜੀ ਦੀ ਕੋਸ਼ਿਸ਼ ਸੀ ਕਿ ਪਹਾੜੀ ਰਾਜੇ ਜਿੱਦ ਹਠ ਛੱਡ ਕੇ ਸਾਂਝੀ ਜਥੇਬੰਦੀ ਵਿੱਚ ਪਰੋਏ ਜਾਣ। ਉਹ ਗੁਰੂ ਜੀ ਦੀ ਸ਼ਕਤੀ ਦਾ ਚਮਤਕਾਰ ਭੰਗਾਣੀ ਦੇ ਯੁੱਧ ਅਤੇ ਪਿੱਛੋਂ ਵੀ ਕਈ ਵਾਰ ਵੇਖ ਚੁੱਕੇ ਸਨ। ਉਹਨਾਂ ਵਿੱਚੋਂ ਕਈ ਚਾਹੁੰਦੇ ਵੀ ਸਨ ਕਿ ਗੁਰੂ ਜੀ ਦੀ ਜਥੇਬੰਦੀ ਦੇ ਅੰਗ ਬਣ ਜਾਣ, ਪਰ ਬ੍ਰਾਹਮਣਾਂ ਦੀ ਨਿੱਤ ਚੁੱਕ ਉਹਨਾਂ ਨੂੰ ਕੋਈ ਫੈਸਲਾ ਕਰਨ ਤੋਂ ਰੋਕਦੀ ਸੀ। ਰਵਾਲਸਰ ਗੁਰੂ ਜੀ ਆਪੂੰ ਜਾ ਕੇ ਇਸ ਲਈ ਉਪਰਾਲਾ ਕਰ ਆਏ ਸਨ, ਪਰ ਰਾਜਿਆਂ ਦੀ ਕੌਮੀ ਹੈਂਕੜ ਕੁਝ ਕਰਨ ਨਹੀਂ ਸੀ ਦਿੰਦੀ। ਛੁਪ ਕੇ ਹਮਲਾ ਹੋਣ ਉਪਰੰਤ ਗੁਰੂ ਜੀ ਨੇ ਨਿਰਣਾ ਲੈ ਲਿਆ ਕਿ ਇਹਨਾਂ ਪਹਾੜੀ ਰਾਜਿਆਂ ਬਗੈਰ ਹੀ ਪੰਥ ਦੀ ਸਾਜਨਾ ਕੀਤੀ ਜਾਏ। ਸ਼ਾਇਦ ਇੱਕੋ ਸਿੱਖ ਧਰਮ ਹੈ ਜਿਸ ਨੂੰ ਕਦੇ ਕਿਸੇ ਰਾਜ ਸ਼ਕਤੀ ਵੱਲੋਂ ਸਹਾਇਤਾ ਨਹੀਂ ਮਿਲੀ। ਇਹਨਾਂ ਵਿੱਚੋਂ ਹੀ ਸਗੋਂ ਸ਼ਾਹ ਰਾਜੇ ਉਪਜਾਏ। ਗੁਰੂ ਜੀ ਨੂੰ ਅਕਾਲ ਪੁਰਖ ਵੱਲੋਂ ਸੌਂਪਿਆ ਕੰਮ ਧਰਮ ਚਲਾਵਣ, ਸੰਤ ਉਬਾਰਨ, ਦੁਸ਼ਟ ਦੋਖੀਅਨ ਕੋ ਮੂਲ ਉਪਾਰਨ, ਨਾ ਸਿਰਫ ਚੇਤੇ ਹੀ ਸਗੋਂ ਉਸ ਲਈ ਸਾਰੇ ਕਰਮ ਕੀਤੇ ਜਾ ਰਹੇ ਸਨ।
ਉਹਨਾਂ ਚੰਗੀ ਤਰ੍ਹਾਂ ਜਾਣ ਲਿਆ ਕਿ ਸਿੱਖ ਧਰਮ ਨੂੰ ਆਖਰੀ ਸ਼ਕਲ ਦੇਣ ਦਾ ਹੁਣ ਮੌਕਾ ਆ ਗਿਆ ਹੈ। ਗੁਰੂ ਜੀ ਨੇ ਇਹ ਧਾਰ ਲਿਆ ਕਿ ਐਸੀ ਜਥੇਬੰਦੀ ਬਣਾਈ ਜਾਏ ਜੋ ਸਭ ਵਿੱਚ ਇੱਕ ਮੰਤਵ ਲਈ ਜੂਝਣ ਦਾ ਚਾਅ ਪੈਦਾ ਕਰੇ। ਗੁਰੂ ਨਾਨਕ ਅਤੇ ਬਾਕੀ ਗੁਰੂ ਸਾਹਿਬਾਨਾਂ ਨੇ ਸਿੱਖਾਂ ਨੂੰ ਸੁੱਚੀ ਕਿਰਤ, ਰਹਿਤ, ਬਹਿਤ, ਨਿਰਭਉ ਨਿਰਵੈਰ ਤੇ ਸਾਦਗੀ ਨਮੂਨਾ ਤਾਂ ਬਣਾ ਹੀ ਦਿੱਤਾ ਸੀ। ਹੁਣ ਐਸੀ ਹਰ ਵੇਲੇ ਤਤਪਰ ਸ਼ਖਸੀਅਤ ਦੀ ਲੋੜ ਸੀ ਜੋ ਇਹਨਾਂ ਤੋਂ ਉਚੇਰਾ ਉੱਠ ਕੇ ਧਰਮ ਲਈ ਜੂਝ ਸਕੇ, ਯੁੱਧ ਖੇਤਰ ਨੂੰ ਧਰਮ ਖੇਤਰ ਸਮਝ ਕੇ ਲੜ ਮਰੇ, ਪੁਰਜ਼ਾ ਪੁਰਜ਼ਾ ਕੱਟ ਮਰੇ, ਪਰ ਖੇਤ ਨਾ ਛੱਡੇ। ਸਾਧ ਸੰਗਤ ਜੀ, ਸੱਚੀ ਗੱਲ ਤਾਂ ਇਹ ਹੈ ਕਿ ਪੰਥ ਦੇ ਅਰਥ ਦਰਸਾਉਣ ਵਾਲਾ ਕੋਈ ਸ਼ਬਦ ਹਿੰਦੀ ਕੋਸ਼ ਵਿੱਚ ਹੈ ਹੀ ਨਹੀਂ। ਰਾਹ, ਮੱਗ, ਮਾਰਗ ਅਰਥ ਕੀਤਿਆਂ ਠੀਕ ਭਾਵ ਪ੍ਰਗਟ ਨਹੀਂ ਹੁੰਦੇ। ਹਜ਼ਾਰਾਂ ਫਿਰਕਿਆਂ, ਜਾਤਾਂ ਵਿੱਚ ਵੰਡੇ ਜਾਣ ਵਾਲਾ ਹਿੰਦੂ ਸਮਾਜ ਇਸ ਦੇ ਅਰਥ ਨੂੰ ਜਾਣ ਹੀ ਨਹੀਂ ਸਕਦਾ। ਫਿਰ ਉਸ ਦੀ ਨਜ਼ਰ ਵੱਧ ਤੋਂ ਵੱਧ ਕਬੀਰ ਪੰਥੀ ਜਾਂ ਦਾਦੂ ਪੰਥੀ ਤੱਕ ਜਾਂਦੀ ਹੈ। ਪੰਥ ਦਾ ਸੰਬੰਧ ਜੇ ਥੋੜ੍ਹਾ ਬਹੁਤ ਜੋੜਿਆ ਜਾ ਸਕਦਾ ਹੈ ਤਾਂ ਉਹ ਇਸਲਾਮ ਦੀ ਮਿਲਤ ਨਾਲ ਹੈ, ਪਰ ਮਿਲਤ ਵਿੱਚ ਦੋਖ ਭਾਵ ਹੈ, ਜ਼ਬਰ ਦਾ ਅੰਸ਼ ਹੈ। ਪੰਥ ਵਿੱਚ ਸੇਵਾ ਭਾਵ ਹੈ। ਸਿੱਖ ਧਰਮ ਦੀ ਸਿਆਸੀ ਤੇ ਧਾਰਮਿਕ ਰੁਚੀ ਦੇ ਸੰਗਮ ਦਾ ਨਾਂ ਹੀ ਪੰਥ ਹੈ। ਕਨਿੰਗਮ ਲਿਖਦਾ ਹੈ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਦੇ ਦਿਲ ਵਿੱਚ ਇਹ ਖਿਆਲ ਘਰ ਕਰ ਗਿਆ ਕਿ ਲਤਾੜੇ ਤੇ ਮੁਰਦਾ ਹੋਏ ਲੋਕਾਂ ਨੂੰ ਇੱਕ ਨਰੋਈ ਤੇ ਉਤਸ਼ਾਹੀ ਕੌਮ ਬਣਾਉਣ ਦੀ ਲੋੜ ਹੈ। ਪਹਾੜੀ ਰਾਜਿਆਂ ਨਾਲ ਜਿੱਤ, ਮੁਗਲਾਂ ਦੇ ਹਮਲੇ, ਉਹਨਾਂ ਦੀਆਂ ਹਾਰਾਂ ਅਤੇ ਸਿੱਖਾਂ ਦੀ ਚੜ੍ਹਾਈ ਕਲਾ ਵਾਲੇ ਜਜ਼ਬੇ ਨੇ ਗੁਰੂ ਜੀ ਦੇ ਇਰਾਦਿਆਂ ਨੂੰ ਹੋਰ ਮਜ਼ਬੂਤ ਕਰ ਦਿੱਤਾ। ਮਸੰਦਾਂ ਦੀ ਪ੍ਰਥਾ ਹਟ ਗਈ, ਸਮੱਗਰੀ ਤਿਆਰ ਸੀ, ਸਿਰਫ ਕਲਾਕਾਰੀ ਹੱਥਾਂ ਦੀ ਜ਼ਰੂਰਤ ਸੀ ਜੋ ਉਸ ਦੀ ਪ੍ਰਾਪਤ ਸਮੱਗਰੀ ਤੋਂ ਇੱਕ ਜਿਉਂਦੀ ਜਾਗਦੀ ਹਿਲਦੀ ਜੁਲਦੀ ਕੌਮ ਦਾ ਨਿਰਮਾਣ ਕਰ ਸਕੇ। ਗੁਰੂ ਜੀ ਨੇ ਇਹ ਵੀ ਦੇਖ ਲਿਆ ਸੀ ਕਿ ਬਿਰਾਦਰੀ ਤੋਂ ਛੇਕੇ ਅਤੇ ਲਤਾੜੇ ਹੋਏ ਲੋਕਾਂ ਭਾਵ ਨਾਈਆਂ, ਛੀਂਬਿਆਂ, ਜੱਟਾਂ, ਹਲਵਾਈਆਂ, ਚਮਿਆਰਾਂ ਆਦਿ ਜਾਤੀਆਂ ਵਿੱਚ ਜਜ਼ਬਾ ਭਰ ਵੱਡੀ ਤੋਂ ਵੱਡੀ ਹਕੂਮਤ ਨਾਲ ਟਕਰਾਉਣਾ ਤੇ ਜਿੱਤਾਂ ਪ੍ਰਾਪਤ ਕਰਨੀਆਂ ਕੋਈ ਅਸੰਭਵ ਕੰਮ ਨਹੀਂ।
ਗੁਰੂ ਜੀ ਨੇ ਇਹ ਪੱਕਾ ਮਨ ਬਣਾ ਲਿਆ ਕਿ ਲੋਕਾਂ ਦੇ ਦੁੱਖੜੇ ਦੂਰ ਕੀਤੇ ਜਾਣ ਤੇ ਇਸ ਮੰਤਵ ਲਈ ਕੌਮ ਵਿੱਚ ਨਵੀਂ ਰੂਹ ਫੂਕੀ ਜਾਵੇ ਤੇ ਗੁਰੂ ਜੀ ਦੇ ਦੱਸੇ ਹੋਏ ਮੋਟੇ-ਮੋਟੇ ਅਸੂਲਾਂ ਨੂੰ ਪੱਕੀ ਸ਼ਕਲ ਦੇ ਕੇ ਦ੍ਰਿੜ ਕੀਤਾ ਜਾਵੇ। ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਚਾਰੇ ਪਾਸੇ ਹੁਕਮਨਾਮੇ ਭੇਜੇ ਕਿ ਪਹਿਲੇ ਵਿਸਾਖ ਸੰਮਤ ਸੋਲਾਂ ਸੌ ਛਪੰਜਾ ਨੂੰ ਸਮੁੱਚਾ ਜਗਤ ਅਨੰਦਪੁਰ ਸਾਹਿਬ ਪੁੱਜੇ। ਵਿਸਾਖੀ ਤੇ ਇਕੱਠ ਕਰਨ ਦਾ ਰਿਵਾਜ ਗੁਰੂ ਅਮਰਦਾਸ ਜੀ ਦੇ ਸਮੇਂ ਤੋਂ ਹੀ ਪੈ ਗਿਆ ਸੀ। ਸੰਗਤ ਜੀ, ਅੱਜ ਦੀ ਸਾਖੀ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਸਾਖੀ ਦੀ ਅਗਲੀ ਲੜੀ ਆਪਾਂ ਇੱਥੋਂ ਹੀ ਸ਼ੁਰੂ ਕਰਾਂਗੇ ਜੀ। ਤੋ ਸਾਧ ਸੰਗਤ ਜੀ, ਤੁਹਾਡੇ ਅੱਗੇ ਇੱਕ ਬੇਨਤੀ ਹੈ ਕਿ ਸਾਖੀ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਜਿਸ ਵੀਰ ਭੈਣ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।